ਐਸਐਚਓ ਹੀ ਆਦਾ ਜੀ ਲੈ ਕੇ ਉਹਨਾਂ ਨੂੰ ਜੀ ਮੈਨੂੰ ਉਹਨਾਂ ਤੇ ਕੋਈ ਭਰੋਸਾ ਨਹੀਂ ਆ ਮੇਰੇ ਨਾਲ ਵੇਖ ਕੇ ਅੱਜ ਵੀ ਹਸੰਦੇ ਹੀ ਔਰ ਉਹਨਾਂ ਦੀਆਂ ਜਿਹੜਾ ਪਾਸਟਰ ਉਹਦਾ ਭਾਪਰੇ ਨਹੀਂ ਹੀ ਵੱਡਾ ਉਹਦੀ ਭੈਣ ਨੂੰ ਵੀ ਫਰਿਆਦਾ ਕਹਿੰਦੇ ਸਾਡਾ ਕੀ ਬਗਾਰ ਲਿਆ ਜੀ ਔਰ ਮੈਨੂੰ ਇਹਨਾਂ ਦੇ ਪੰਜਾਬ ਪੁਲਿਸ ਤੇ ਰਿਮਾਂਡ ਲੈਣ ਤੇ ਵੀ ਕੋਈ ਯਕੀਨ ਨਹੀਂ ਹੈ ਜੀ ਔਰ ਮੈਂ ਚਾਹੁੰਦਾ ਵੀ ਸੀਬੀਆਈ ਇਹ ਜਾਂਚ ਕਰੇ ਜੀ ਔਰ ਰਿਮਾਂਡ ਵੀ ਜਰਾ ਜਾਂ ਸੀਬੀਆਈ ਨੂੰ ਦਿੱਤਾ ਜਾਵੇ ਜਾਂ ਕਿਸੇ ਹੋਰ ਜ਼ਿਲ੍ਹੇ ਦੀ ਪੁਲਿਸ ਨੂੰ ਦਿੱਤਾ ਜਾਏ ਜੀ ਮੈਨੂੰ ਗਰਦਾਸਪੁਰ ਦੀ ਪੁਲਿਸ ਤੇ ਮਾਸਾ ਯਕੀਨ ਨਹੀਂ ਹੈ ਜੀ ਮੈਨੂੰ ਐਸਐਚਓ ਸਾਹਿਬ ਨੇ ਮੰਤਕ ਨੂੰ 2 ਘੰਟੇ ਪਹਿਲੇ ਉੱਥੇ ਥਾਣੇ ਵਿੱਚ ਬੁਲਾਇਆਦਾ ਸੀ ਜੀ ਔਰ ਮੇਰੀਆਂ ਲੋਕੇਸ਼ਨਾਂ ਕਢਾਈਆਂ ਜਾਂਆਂ ਨਾ ਥਾਣੇ ਦੇ ਵਿੱਚ ਨਹੀਂ ਐਸਐਚਓ ਕਹਿੰਦਾ ਜਿਹੜੀ ਜਿੰਨੇ ਵਰਤੀ ਪਈਦੀ ਸੀ ਕਹਿੰਦਾ ਮੈਂ ਉਹਨੂੰ ਹੀ ਫਰਨਾ ਔਰ ਕਲਮੰਤਕੋਰ ਨੂੰ ਵੀ ਮੈਂ ਕੁਝ ਨਹੀਂ ਕਰ ਸਕਦਾ ਜੀ ਹਾਂਜੀ ਪਰ ਇਹ ਅੰਦਰ ਗਏ ਤੁਹਾਨੂੰ ਰੱਬ ਦਾ ਹੀ ਚਿਤਾ ਗਿਆ ਮੇਰੇ ਨਾਲ ਜੀ ਪੁਲਿਸ ਨੇ ਕਹਿੰਦੇ ਜੀ ਤੂੰ ਵੀਡੀਓ ਬਣਾਉਂਦਾ ਪਿਆ ਮੇਰੇ ਫੋਨ ਫੋਲ ਹੈ ਜੀ ਤੇ ਨਾਲੇ ਮੈਨੂੰ ਕਹਿੰਦੇ ਵੀ ਆਪਾਂ ਜੋ ਵੀ ਉੱਥੇ ਜੱਸ ਸਾਹਿਬ ਦੇ ਸਾਹਮਣੇ ਜੋ ਵੀ ਗੱਲਬਾਤ ਹੋਈ ਹੈ ਜੀ ਤੇ ਉਹਦੇ ਵਿੱਚ ਇਹ ਆ ਕਿ ਮੈਨੂੰ ਪੰਜਾਬ ਪੁਲਿਸ ਦੇ ਮਾਸਾ ਵੀ ਭਰੋਸਾ ਨਹੀਂ ਆ ਜਦੋਂ ਮੈਂ ਉੱਥੇ ਗਿਆ ਜੀ ਦਿਨਾਨਗਰ ਦੇ ਵਿੱਚ ਐਸ ਐਚਓ ਸਾਹਿਬ ਕੋਲੋਂ ਤੇ ਇਹਨਾਂ ਨੂੰ ਅੱਗੇ ਕੁਰਸੀਆਂ ਦੇ ਹਵਾਲੇ ਜਾਂਦਾ ਸੀ ਜਦ ਕਿ ਇਹਨਾਂ ਨੇ ਕਿਹਾ ਕਿ ਆਪਾਂ ਰਮਾਨ ਜੀ ਉੱਤੇ ਲੈ ਦੇ ਆ ਜੀ ਉਹਦੀ ਭੈਣ ਨੂੰ ਤੇ ਉਹਦੇ ਭਰਾ ਪਾਸਟਰ ਪ੍ਰੇਮ ਨੂੰ ਜੀ ਤੇ ਉਹਨਾਂ ਨੂੰ ਕੁਰਸੀਆਂ ਉੱਤੇ ਹਵਾਲੇ ਦੇ ਹੱਸਣ ਦੀ ਹੋਈ ਜੀ ਅੱਗੇ ਜਾ ਕੇ ਮੇਰੇ ਜਾਂਦਿਆਂ ਨੂੰ ਜੀ ਤੁਸੀਂ ਕਾਰਵਾਈ ਸੰਜੋਤ ਨਹੀਂ ਹੈ ਨਹੀਂ ਜੀ ਮੈਂ ਸੰਜੋਤ ਨਹੀਂ ਹੈ ਕਾਰਵਾਈ ਤੁਜੀ ਐਸ ਐਸ ਪੀ ਤੇ ਇਹ ਗੱਲ ਦੀ ਆਪਣੀ ਫਿਕਰ ਤਸਤਾਰੇ ਦੇ ਕਿਸੇ ਨੂੰ ਪ੍ਰੈਸ਼ਰ ਵਧਾਇਆ ਤੇ ਜੀਆ ਨਹੀਂ ਜੀ ਐਸ ਐਸ ਪੀ ਸਾਹਿਬ ਨੇ ਠੀਕ ਹੈ ਜੀ ਆਪਣੇ 팀ਾ ਗਠਨ ਕੀਤੀਆਂ ਜੀ ਪਰ ਮੈਨੂੰ ਇਹਨਾਂ ਤੇ ਕੋਈ ਵੀ ਯਕੀਨ ਭਰੋਸਾ ਨਹੀਂ ਹੈ ਜੀ ਕਿਉਂਕਿ ਜਦੋਂ ਮੈਂ ਆਪਣੀ ਅੱਖੀਂ ਦੇਖਿਆ ਜੀ ਉਹਨਾਂ ਨੇ ਕੁਰਸੀਆਂ ਦੇ ਕਹਿੰਦੇ ਇੱਕ ਪਾਸੇ ਰਮਾਂਡ ਦਿੱਤਾਦਾ ਜੀ ਹਵਾਲਾ ਤੇ ਹੈਗੀਆਂ ਨੇ ਜੀ ਦੋ ਦੋਸੀਆਂ ਵਾਸਤੇ ਕੋਈ ਹਵਾਲਾ ਚ ਨਹੀਂ ਭਾਲਿਆ ਉਹਨਾਂ ਨੇ ਕੁਰਸੀਆਂ ਉੱਤੇ ਭਾਲਿਆ ਲਈ ਜੀ ਜਦੋਂ ਮੈਂ ਗਿਆ ਜੀ ਮੈਨੂੰ ਉਹਨਾਂ ਨੇ ਖੁਦ ਦਿਖਾਇਆ ਜੀ ਹਾਂਜੀ